ਰਾਜ।
ਹਾਏ ਹਾਏ, ਇਹ ਕੀ ਲੈਣ ਆ ਗਈ ਹੁਣ? ਇਹਦਾ ਕੀ ਰਹਿ ਗਿਆ ਵਾ?
ਘਰੇ ਹੀ ਆ।
ਚੱਲ ਕੋਈ ਨਹੀਂ, ਆਉਂਦੇ, ਅੱਜ ਨਹੀਂ ਮੈਨੂੰ ਕੁਛ ਵੀ ਕਹਿਣਾ, ਉਦਾਂ ਹੀ ਗੱਲ ਕਰਨੀ ਇਹਦੇ ਨਾਲ। ਆ ਜਾ, ਲੰਘ ਗਿਆ।
ਇੱਥੇ ਬੈਠੀ ਆ?
ਆਹੋ, ਬੈਠੀ ਇੱਥੇ, ਬਹਿ ਜਾ।
ਸ਼ੁਕਰ ਆ ਕਿਤੇ ਤੇਰਾ ਵੀ ਗੁੱਸਾ ਠੰਡਾ ਹੋਇਆ ਵਾ।
ਨਹੀਂ, ਗੁੱਸੇ ਦੀ ਕੀ ਗੱਲ ਆ ਭੈਣਾ, ਗੁੱਸਾ ਤਾਂ ਹੀ ਚੜਦਾ ਜੇ ਅਗਲਾ ਬੰਦਾ ਚੜਾਵੇ ਤੇ, ਉਦਾਂ ਥੋੜਾ ਗੁੱਸਾ ਚੜ ਜਾਂਦਾ ਵਾ।
ਚੱਲ ਛੱਡ ਪਰਾਂ, ਮੈਂ ਤੇ ਆਪਣਾ ਕੌਲਾ ਲੈਣ ਆਈ ਹਾਂ।
ਚੱਲ ਲੈ ਜੀ ਕੋਲਾ, ਬਹਿ ਜਾ ਘੜੀ।
ਮੈਂ ਬੈਠੀ ਆ ਤੇ ਕੌਲਾ ਫੜ ਕੇ ਲਿਆਵਾਂ, ਕੌਲਾ ਲੱਭਣ ਡਈ ਹਾਂ ਸਵੇਰ ਦੀ ਤੇ ਮੁੜ ਕੇ ਚੇਤਾ ਆਇਆ ਕੌਲਾ ਤੇਰੇ ਵੱਲ ਆ।
ਹੋਰ ਸੁਣਾ, ਘਰ ਦੇ ਕੰਮ ਕਾਰ ਕਰ ਆਈ?
ਹਾਂ, ਘਰ ਆਈ ਘਰ ਦੇ ਕੰਮ, ਤੂੰ ਸੁਣਾ ਆਪਣੇ ਘਰ ਦੇ ਕੰਮਾਂ ਦਾ।
ਮੇਰੇ ਕੰਮ ਤੇ ਭੈਣਾ ਇੰਨੇ ਆ ਨਾ, ਮੈਨੂੰ ਤਾਂ ਲੱਗਦਾ ਜਿੱਦਣ ਮੈਂ ਮਰੀ ਨਾ, ਮੇਰੇ ਘਰਦਿਆਂ ਨੇ ਕਹਿਣਾ ਭਾਂਡੇ ਮਾਂਜ ਕੇ ਹੀ ਮਰੀ।
ਇਹ ਭੈਣ ਸਾਰਿਆਂ ਦਾ ਇਹੋ ਹਾਲ ਆ।
ਨਹੀਂ, ਸਾਡੇ ਘਰ ਦਾ ਜ਼ਿਆਦਾ ਹੀ ਆ। ਮੇਰੇ ਤਾਂ ਘਰ ਵਾਲੇ ਨੂੰ ਤਿੰਨੇ ਟਾਈਮ ਤਾਜ਼ੀ ਸਬਜ਼ੀ ਚਾਹੀਦੀ ਹੁੰਦੀ ਆ।
ਭੈਣਾ, ਤੇਰਾ ਘਰ ਵਾਲਾ ਤੇ ਫਿਰ ਵੀ ਚੰਗਾ ਵਾ, ਤੇ ਮੇਰਾ ਘਰ ਵਾਲਾ ਵੇਖਾਂ ਨਿੱਤ ਦੇ ਨਸ਼ੇ ਕਰਦਾ ਵਾ, ਉਂਗਲਾਂ ਤੇ ਗਨਾਵਾਂ ਕਿੰਨੇ ਨਸ਼ੇ ਕਰਦਾ। ਤੇਰਾ ਘਰ ਵਾਲਾ ਤੇ ਰੱਬ ਦੇ ਨਾਂ ਲੈਂਦਾ ਵਾ। ਤੇਰੇ ਘਰ ਵਾਲੇ ਵਰਗਾ ਚਾਹੀਦਾ ਸੀ ਮੇਰਾ ਘਰ ਵਾਲਾ ਵੀ।
ਹਾਏ ਹਾਏ, ਮੈਂ ਤੈਨੂੰ ਆਪਣਾ ਘਰ ਵਾਲਾ ਕਿਉਂ ਦਵਾਂ? ਆਂਦੀ ਤੇਰਾ ਘਰ ਵਾਲਾ ਮੈਨੂੰ ਚਾਹੀਦਾ ਸੀ। ਮੇਰੇ ਬੰਦੇ ਤੇ ਮਾੜੀ ਨੀਤ ਰੱਖਦੀ ਆ, ਮਾੜੀ ਅੱਖ ਰੱਖਦੀ ਮੇਰੇ ਬੰਦੇ ਤੇ।
ਨੀ ਭੈਣਾ, ਮੈਂ ਨਹੀਂ ਮਾੜੀ ਨੀਤ ਰੱਖਣ ਦੀ, ਮੈਂ ਇੱਕ ਗੱਲ ਕਰਨ ਦਈ ਆ, ਤੂੰ ਗੱਲ ਕਿੱਧਰ ਦੀ ਕਿੱਧਰ ਲੈ ਗਈ ਆ।
ਤੂੰ ਅੱਜ ਗੱਲ ਕਰਨ ਡਈ ਆ, ਕੱਲ ਨੂੰ ਕਹਿ ਵੀ ਦਵੇਂਗੀ ਮੈਨੂੰ ਆਪਣਾ ਬੰਦਾ ਦੇ ਦੇ। ਮੈਂ ਤੈਨੂੰ ਆਪਣਾ ਬੰਦਾ ਕਿਉਂ ਦਵਾਂ ਭਲਾ?
ਤੂੰ ਉਲਟ ਮਤਲਬ ਕੱਢਣ ਡਈ, ਤੂੰ ਮੈਨੂੰ ਲੜਨਾ ਮੇਰੇ ਨਾਲ ਤੇ ਮੈਨੂੰ ਕੌਲਾ ਦੇ, ਮੈਂ ਜਾਵਾਂ।
ਨਹੀਂ, ਮੈਂ ਜਾਣਦੀ ਤੇਰੇ ਵਰਗੀਆਂ ਨੂੰ।
ਹਾਂ, ਤੇਰੇ ਵਰਗਿਆਂ ਨੂੰ ਜਾਣਦੀ ਜਿਹੜਾ ਤੂੰ।
ਤੇ ਹੋਰ
ਕੀ ਗੱਲ, ਮੈਂ ਇਹੋ ਜਿਹੀ ਲੱਗਦੀ ਤੈਨੂੰ?
ਤੇ ਮੈਨੂੰ ਪਤਾ ਵਾ ਤੇਰਾ ਸਾਰਾ, ਤੇ ਤਾਈਓ ਤਾਂ ਸਾਡੇ ਘਰ ਗੇੜੇ ਮਾਰਦੀ ਆ।
ਕੋਲਾ ਫੜਾ ਤੂੰ, ਕੋਲਾ ਫੜਾ।
ਦੇਨੀ ਆਪਣਾ ਕੋਲਾ ਸੜਿਆ ਜਿਹਾ ਲੈ ਕੇ ਤੇ ਜਾ।
ਨਹੀਂ, ਮੈਂ ਵੀ ਜਾਣਦੀ ਤੇਰੇ ਵਰਗੀਆਂ ਨੂੰ। ਕੌਲਾ ਫੜਾ ਤੂੰ ਮੇਰਾ।
ਆ ਫੜ ਸੜਿਆ ਜਿਹਾ ਕੋਲਾ ਤੇ ਨਿਕਲ।
ਨਹੀਂ, ਆਹ ਵੇਖ ਕੀ ਕੀਤਾ ਈ, ਚਿੱਬ ਪਾਤਾ ਈ ਕੋਲੇ ਨੂੰ।
ਨੀ ਤੂੰ ਨਿਕਲ ਜਾ ਟਾਈਮ ਨਾ, ਕਿਤੇ ਆਪਣੇ ਨਾ ਚਿੱਪ ਪਵਾ ਲਈ ਮੇਰੇ ਤੋਂ।
ਨਹੀਂ, ਕੋਈ ਮਾਈ ਦਾ ਲਾਲ ਜੰਮਿਆ ਨਹੀਂ ਮੇਰੇ ਚਿੱਬ ਪਾਉਣ ਵਾਲਾ, ਮੈਂ ਬਥੇਰੀ ਤਗੜੀ ਆ, ਹੱਥ ਤੇ ਲਾ ਕੇ ਵੇਖ ਤੂੰ।
ਪਤਾ ਮੈਨੂੰ ਕਿੰਨੀ ਕੁ ਤਗੜੀ ਆ ਤੂੰ, ਜਾਣਦੀ ਮੈਂ ਤੈਨੂੰ।
ਹਾਂ, ਬਥੇਰੀ ਤਗੜੀ ਆ, ਵੱਡੀ ਤੂੰ ਆਈ ਆ, ਇੱਕ ਚੀਜ਼ ਦੋ ਤੂੰ ਉੱਤੋਂ ਚਿੱਬ ਪਾ ਕੇ ਦੋ।
ਤੂੰ ਨਿਕਲ ਜਾ, ਕਿਤੇ ਆਪਣੇ ਹੱਥ ਨਾ ਤੱਤੇ ਕਰਾ ਲਈ ਮੇਰੇ ਤੋਂ।
ਤੂੰ ਕਰਕੇ ਵੇਖ ਮੇਰੇ ਹੱਥ ਤੱਤੇ, ਤੂੰ ਹੱਥ ਤੇ ਲਾ ਕੇ ਵੇਖ, ਕੋਈ ਮਾਈ ਦਾ ਲਾਲ ਜੰਮਿਆ ਨਹੀਂ ਆ ਮੈਨੂੰ ਹੱਥ ਲਾਉਣ ਵਾਲਾ।
ਮਨਪ੍ਰੀਤ,
ਨੀ ਤੂੰ ਛੱਡ ਦੇ ਗੱਲਾਂ, ਮੈਂ ਤੇਰੇ ਉਹ ਹੱਥ ਤੱਤੇ ਕਰ ਦੇਣੇ ਈ।
ਉਹ ਤੂੰ ਇੱਥੇ ਲੜੀ ਜਾਂਦੀ ਆ।
ਤੂੰ ਕਰਕੇ ਤੇ ਵੇਖ। ਤੁਸੀਂ ਆ ਗਏ ਜੇ ਮਗਰੇ ਹੀ, ਤੁਹਾਨੂੰ ਕਿਹਨੇ ਕਿਹਾ ਸੀ?
ਆਪੇ ਕਹਿੰਦੇ ਆ 10 ਮਿੰਟ ਜੇ ਮੈਂ ਨਾ ਘਰ ਆਈ ਵਾਪਸ ਤੇ ਪਿੱਛੇ ਆ ਜਿਓ ਮੇਰੇ।
ਮੈਂ ਤੇ ਤੁਹਾਨੂੰ ਉਦਾਂ ਹੀ ਕਹਿਣ ਦਈ ਸੀ।
ਲੈ ਇੱਥੇ ਬੜੀ ਸ਼ੇਰਨੀ ਬਣੀ ਫਿਰਦੀ, ਮੈਨੂੰ ਮਾਈ ਦਾ ਲਾਲ ਨਹੀਂ ਕੋਈ ਜੰਮਿਆ ਮਾਰਨਾ।
ਉਹ ਚੱਲ ਚੱਲ ਭਾਬੀ, ਚੱਲ
ਨਹੀਂ, ਬਥੇਰੀ ਸ਼ੇਰਨੀ ਮੈਂ, ਬਥੇਰੀ
ਆਹ ਤੇ ਫਿਰ ਇੱਧਰ ਆ, ਤੈਨੂੰ
ਚੱਲ ਚੱਲ,
ਸ਼ੇਰਨੀ ਆ। ਤੂੰ
ਦੱਸਾਂ, ਇੱਧਰ ਆ। ਹਾਂ, ਖਲੋ ਤੇ
ਉਹ ਚੱਲ,
ਛੱਡ ਮੈਨੂੰ,
ਸਹੀ ਹੁਣ।
ਉਹ ਆ ਜਾ, ਆ ਜਾ,
ਖਲੋਨੀ ਆ ਮੈਂ, ਖਲੋਨੀ ਤੇਰੇ।
ਬਾਹਰ ਨੂੰ ਕਿੱਧਰ ਜਾਈ ਜਾਣੀ, ਇੱਧਰ ਆ, ਤੈਨੂੰ ਦੱਸਾਂ।
ਆ ਜਾ,
ਇਹਨੂੰ ਮੈਂ ਦੱਸ ਹੀ ਲਵਾਂ ਪਤਾ ਇਹਨੂੰ।
ਉਹ ਚੱਲ। ਹਾਂਜੀ,
ਅੱਜ ਚਾਹ ਪਾਣੀ ਪਿਆਵਾਂ ਤੁਹਾਨੂੰ, ਕਿੰਨੇ ਦਿਨਾਂ ਬਾਅਦ ਆਏ ਜੇ।
ਉਹ ਚੱਲ ਕੋਈ ਗੱਲ ਨਹੀਂ ਭਾਬੀ, ਫੇਰ ਕਿਤੇ ਪੀਵਾਂ।
ਇਹਦੀ ਕਿਹੜੀ ਗੱਲ, ਇਹਦਾ ਤੇ ਕੰਮ ਹੀ ਇਹੋ ਵਿਹਾਰ ਹੀ ਇਹੋ ਲੜਨ ਪੈਂਦੀ।
ਚੱਲ ਕੋਈ ਨਹੀਂ, ਫੇਰ ਕਿਤੇ ਪੀਵਾਂ, ਫੇਰ ਕਿਤੇ ਪੀਵਾਂ।
ਤੇਰਾ ਤੇ ਬੜਾ ਸਹੀ ਆ ਨਾ।
ਕਿੱਡਾ ਮੇਰਾ ਦਿਮਾਗ ਖਰਾਬ ਕਰਨ ਨੂੰ ਆ ਗਈ ਆ।
ਕਿੱਥੇ ਗਈ ਮੈਡਮ? ਆ ਬੈਠੀ, ਲੈ ਇਹ ਸਿਰ ਬੰਨ ਕੇ ਬੈਠੀ। ਹਾਂਜੀ, ਕੀ ਹੋਇਆ, ਸਿਰ ਬੰਨਿਆ ਜੇ?
ਸਿਰ ਬੜਾ ਪਾਟਣ ਡਿਆ ਵਾ, ਤਾਈਓ ਬੰਨਿਆ ਵਾ।
ਸਹੀ ਤਾਂ ਹੈਗਾ, ਕਿੱਥੋਂ ਪਾਟਣ ਡਿਆ?
ਸਿਰ ਪੀੜ ਹੋਣ ਡਿਆ ਵਾ, ਤੁਹਾਨੂੰ ਮਜ਼ਾਕ ਸੁੱਝਣ ਡਿਆ ਵਾ।
ਅੱਛਾ, ਤੇ ਦਵਾਈ ਲੈ ਆਉਣੀ ਸੀ।
ਇਹ ਦਵਾਈ ਨਾਲ ਨਹੀਂ ਠੀਕ ਹੋਣਾ, ਇਹ ਜਿੰਨਾ ਚਿਰ ਕਿਸੇ ਦਾ ਸਿਰ ਨਾ ਨਾ ਪਾੜਿਆ ਓਨਾ ਚਿਰ ਨਹੀਂ ਠੀਕ ਹੋਣਾ।
ਕਿਉਂ, ਇਹਨੂੰ ਕੀ ਆਇਆ ਜਿਹੜਾ ਸਿਰ ਪਾੜ ਕੇ ਠੀਕ ਹੋਣਾ ਇਹਨੇ?
ਤੁਸੀਂ ਨਾ ਮੇਰਾ ਦਿਮਾਗ ਖਰਾਬ ਨਾ ਕਰੋ, ਮੈਨੂੰ ਘੜੀ ਕੱਲੀ ਬਹਿ ਲੈਣ ਦਿਓ।
ਮੈਂ ਨਹੀਂ ਕਰਦਾ, ਜਾ ਜਾ ਕੇ ਰੋਟੀ ਲਿਆ।
ਮੇਰੇ ਗਲੇ 'ਚੋਂ ਪਾਣੀ ਨਹੀਂ ਲੰਘਣ ਡਿਆ, ਤੁਹਾਨੂੰ ਰੋਟੀ ਸੁੱਝਣ ਡਈ। ਮੈਂ ਨਹੀਂ ਬਣਾਈ ਰੋਟੀ ਰੂਟੀ।
ਤੇ ਰੋਟੀ ਨਹੀਂ ਬਣਾਈ ਤੇ ਹੁਣ ਦੱਸ ਰੋਟੀ ਕਿੱਥੋਂ ਖਾਣੀ ਮੈਂ? ਜਾ ਜਾ ਕੇ ਲਿਆ।
ਮੈਂ ਤੁਹਾਨੂੰ ਕਹਿਣ ਡਈ ਮੈਂ ਰੋਟੀ ਨਹੀਂ ਬਣਾਈ, ਮੇਰਾ ਦਿਮਾਗ ਖਰਾਬ ਕਰੀ ਜਾਣ ਡਿਆ। ਜਾਓ ਬਾਹਰ ਜਾ ਕੇ ਮੈਨੂੰ ਕੱਲੀ ਨੂੰ ਬਹਿਣ ਦਿਓ।
ਕਿੱਦਾਂ
ਇਹਨਾਂ ਦੀ ਘਾਟ ਹੀ ਆ ਗਏ ਉੱਤੋਂ ਸਵਾਲ ਜਵਾਬ ਕਰਨ। ਅੱਗੇ ਉਹਨੇ ਘੱਟ ਸਿਰ ਖਾਧਾ ਮੇਰਾ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਮੇਰੇ ਪਿੱਛੇ ਕੀ ਕਰਨ ਆਏ ਸੀ?
ਆਪੇ ਤੂੰ ਕਿਹਾ ਸੀ ਜੇ ਮੈਂ 10 ਮਿੰਟ ਨਾ ਆਈ ਤੇ ਮੇਰੇ ਪਿੱਛੇ ਆ ਜਿਓ, ਕਿਤੇ ਫੜ ਫੁੜ ਹੀ ਨਾ ਲਵੇ ਮੈਨੂੰ। ਮੈਂ ਤੇ ਤਾਂ ਗਿਆ ਸੀ, ਕਿਤੇ ਢਾਈ ਨਾ ਹੋਵੇ ਅਗਲੀ ਨੇ।
ਆਹ, ਮੈਂ ਕੁੱਟ ਖਾਣ ਵਾਲੀ ਉਹਦੇ ਕੋਲ।
ਕੋਈ ਪਤਾ ਲੱਗਦਾ ਕਿਹੜੇ ਵੇਲੇ ਉਹਨੇ ਕੁੱਟ ਦੇਣਾ ਤੈਨੂੰ।
ਤੁਸੀਂ ਤਾਂ ਉਸੇ ਵੇਲੇ ਆ ਗਏ, ਮੈਂ ਮਾਰ ਕੇ ਨਾ ਰੱਜਾਂ ਉਹਨੂੰ।
ਭਾਬੀ ਜੀ ਘਰੇ ਜੇ?
ਹਾਂਜੀ ਭਾਜੀ, ਘਰੇ ਹੀ ਆ।
ਆ ਜਾਓ। ਲਿਆ ਮੈਂ ਵੇਖਾਂ।
ਭਾਜੀ ਆਏ ਲੱਗਦਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਆ ਜਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹਿ ਜਾਓ ਇੱਥੇ, ਬਹਿ ਜਾਓ, ਮੈਂ ਪਾਣੀ ਲੈ ਕੇ ਆਈ।
ਹੋਰ ਕੀ ਹਾਲ ਜੀ? ਬੁੱਕ ਪੜਨ ਡਏ ਜੇ?
ਹਾਂ, ਉੱਦਾਂ ਹੀ ਬੈਠਾ ਪੜ੍ਹਨ ਆ। ਹਾਂ।
ਅੱਛਾ, ਚਲੋ ਵਧੀਆ ਵਾ। ਅੱਜ ਕੱਲ੍ਹ ਤੇ ਮੋਬਾਈਲਾਂ ਤੇ ਸਾਰੀ ਦੁਨੀਆ ਚੰਬੜੀ ਰਹਿੰਦੀ ਆ।
ਆ ਲਓ ਭਾਜੀ ਪਾਣੀ।
ਆ ਮੈਂ ਕਿਹਾ ਚੱਲ।
ਪਾਣੀ ਪੂਣੀ ਭਾਬੀ ਕੀ ਪੀਣਾ ਵਾ, ਭੁੱਖ ਲੱਗੀ ਤੇ ਰੋਟੀ ਜੇ ਬਣੀ ਹੈ ਤੇ ਖਵਾ ਦਿਓ ਥੋੜ੍ਹੀ ਜਿਹੀ।
ਨਹੀਂ, ਰੋਟੀ ਬਣੀ, ਮੈਂ ਲਿਆਈ ਹੁਣੇ।
ਕੀ ਗੱਲ, ਭਾਬੀ ਨੇ ਬਾਹਰ ਕੱਢਤਾ?
ਉਹ ਭਰਾਵਾ ਕੀ ਦੱਸੀਏ, ਜਿੰਨਾ ਚਿਰ ਅਸੀਂ ਬਾਹਰ ਰਹਿੰਦੇ ਨਾ ਓਨਾ ਚਿਰ ਹੀ ਘਰ ਖੁਸ਼ ਰਹਿੰਦੀਆਂ ਸੀ।
ਹਾਂ,
ਘਰ ਵੜਨ ਦੀ ਦੇਰ ਨਹੀਂ ਤੇ ਇਹਨਾਂ ਦੇ ਕਲੇਸ਼ ਸ਼ੁਰੂ ਨਹੀਂ।
ਉਹ ਤਾਂ ਸਾਰੇ ਘਰਾਂ ਦਾ ਇਹੋ ਹਾਲ ਹੈ।
ਗੱਲ ਸੁਣਿਓ ਮੇਰੀ, ਇੱਧਰ ਆਇਓ।
ਆਉਣਾ ਆਇਆ ਮੈਂ ਗੱਲ ਸੁਣ ਕੇ।
ਕੋਈ ਗੱਲ
ਹਾਂ, ਕੀ ਕਰਨ ਨੂੰ ਆਵਾਜ਼ ਮਾਰੀ? ਹੁਣ ਇਹ ਨਾ ਕਹਿ ਦੀਂ ਕਿਤੇ ਕਿ ਦਹੀਂ ਲੈ ਆ।
ਉਹੀ ਤੇ ਕਹਿਣ ਲੱਗੀ ਹਾਂ, ਦਹੀਂ ਲਿਆ ਦੋ।
ਮੈਂ ਨਹੀਂ ਜਾਣਾ ਕਿਤੇ, ਮੈਂ ਨਹੀਂ ਜਾਣਾ ਕਿਤੇ ਵੀ।
ਚੱਲ ਨਹੀਂ ਜਾਣਾ।
ਉਹ ਭੁੱਖਾ ਹੋਣਾ ਵਾ, ਹੁਣ ਤੂੰ ਰੋਟੀ ਲਿਆ ਕੇ ਦੇ।
ਭਾਜੀ ਨੂੰ ਭੁੱਖਾ ਨਹੀਂ ਕਹਿਣਾ, ਉਹਨੂੰ ਵਿਚਾਰੇ ਨੂੰ ਭੁੱਖ ਲੱਗੀ ਆ।
ਹੂੰ।
ਤੇ ਮੈਨੂੰ ਲੱਗਦਾ ਉਹਨੂੰ ਸਾਡੀ ਮੇਰੀ ਤੇ ਰਾਜ ਦੀ ਲੜਾਈ ਦਾ ਨਹੀਂ ਪਤਾ, ਤੇ ਤੁਸੀਂ ਭਾਜੀ ਨਾਲ ਕੋਈ ਗੱਲ ਨਾ ਕਰਿਓ।
ਮੈਂ ਕਿਤੇ ਨਹੀਂ ਕੋਈ ਗੱਲ ਕਰਦਾ, ਤੂੰ ਰੋਟੀ ਲਿਆ।
ਚਲੋ ਲਿਆਉਣੀ ਆ। ਆਲੂ ਭਾਜੀ ਰੋਟੀ ਖਾ ਲਓ। ਟੇਬਲ ਗਾਂਹ ਨੂੰ ਕਰ ਲਓ। ਆਲੂ ਫੁਲਕਾ।
ਨਹੀਂ ਭਾਬੀ ਜੀ, ਫੁਲਕਾ ਨਹੀਂ ਲੈਣਾ ਹੋਰ।
ਫੁਲਕਾ ਤੁਹਾਡੀ ਸਬਜ਼ੀ ਪਸੰਦ ਦੀ ਸਬਜ਼ੀ ਬਣਾਈ, ਫੜੋ ਫੜੋ ਖਾਓ।
ਉਹ ਨਹੀਂ ਨਹੀਂ, ਫੁਲਕਾ ਨਹੀਂ ਲੈਣਾ ਹੋਰ ਬਸ। ਨਹੀਂ ਨਹੀਂ, ਸਬਜ਼ੀ ਤੇ ਬਹੁਤ ਸਵਾਦ ਬਣਾਈ ਤੁਸੀਂ, ਸਬਜ਼ੀ ਤਾਂ ਮੇਰੀ ਫੇਵਰੇਟ ਆ। ਫੁਲਕਾ ਨਹੀਂ ਲੈਣਾ ਬਸ, ਸਬਜ਼ੀ ਠੀਕ ਆ। ਫੁਲਕਾ ਮੈਂ ਰੱਜ
ਸੇਵੀਆਂ ਬਣਾਈਆਂ ਤੁਹਾਡੀ ਫੇਵਰੇਟ, ਉਹ ਵੀ ਖਾ ਕੇ ਜਾਣੀਆਂ ਜੇ।
ਆਹ ਇਹਨਾਂ ਨੂੰ ਫੋਨ ਕਰਕੇ ਪੁੱਛਾਂ ਕਦੋਂ ਦੇ ਗਏ, ਆਏ ਨਹੀਂ ਆ, ਕਿੱਥੇ ਚਲ ਗਏ? ਲੈ ਫੋਨ ਵੀ ਨਹੀਂ ਚੁੱਕਣ ਦਾ।
ਆ ਗਏ ਫੋਨ।
ਹੈਲੋ।
ਹੈਲੋ।
ਹਾਂਜੀ।
ਕਿੱਥੇ ਜੇ?
ਮੈਂ ਆਇਆ ਰੋਟੀ ਖਾਣ।
ਰੋਟੀ ਖਾਣ? ਕਿੱਥੇ ਰੋਟੀ ਖਾਣ ਆਏ ਆ?
ਇੱਧਰ।
ਤੇ ਘਰ ਕਦੋਂ ਆਉਣਾ ਆ?
ਆ ਜਾਂਦੇ ਆ ਘਰ।
ਆਓ ਫਿਰ ਛੇਤੀ।
ਆ ਜਾਂਦੇ।
ਮਨਪ੍ਰੀਤ ਦੀ ਆਵਾਜ਼, ਇਹ ਉਹ ਜਾਦੂ ਕਰਨੀ ਦੇ ਘਰ ਕੀ ਕਰਨ ਗਏ ਆ? ਮੈਨੂੰ ਲੱਗਦਾ ਉਹਦੇ ਘਰ ਰੋਟੀ ਖਾਣ ਗਏ ਆ। ਹਾਏ ਹਾਏ, ਮੇਰੇ ਬੰਦੇ ਨੂੰ ਰੋਟੀ 'ਚ ਪਾ ਕੇ ਕੁਝ ਦੇ ਹੀ ਨਾ ਦੇਵੇ, ਆਪਣੇ ਵੱਲ ਕਰ ਲਵੇ। ਮੈਂ ਕਾਹਤੋਂ ਕਹਿਤਾ ਰੋਟੀ ਬਾਹਰ ਜਾ ਕੇ ਖਾ ਲਓ, ਆਪੇ ਲਾ ਦਿੰਦੀ ਮੈਂ। ਕੋਈ ਨਹੀਂ, ਆ ਲੈਂਦੇ ਇਹਨਾਂ ਦੀ ਖਬਰ ਤੇ ਮੈਂ ਲੈਣੀ ਆ। ਉਹ ਕਿੱਦਾਂ ਗਏ ਇਹਨਾਂ ਦੇ ਘਰ?
ਕੀ ਹੋ ਗਿਆ? ਕੀ ਆਂਦੀ ਭਾਬੀ?
ਕੁਛ ਨਹੀਂ, ਘਰ ਕਦੋਂ ਆਉਣਾ? ਪਹਿਲਾਂ ਘਰ ਆਏ, ਜਦੋਂ ਘਰ ਆਏ ਆ ਉਦੋਂ ਕਹਿੰਦੀ ਬਾਹਰੋਂ ਜਾ ਕੇ ਖਾ ਲਓ, ਤਾਂ ਹੁਣ ਰੋਟੀ ਖਾਣ ਆਏ ਤਾਂ ਹੁਣ ਕਹਿੰਦੀ ਘਰ ਕਦੋਂ ਆਉਣਾ?
ਚੱਲ ਕੋਈ ਗੱਲ ਨਹੀਂ।
ਚੱਲੀਏ ਭਰਾਵਾ।
ਹੂੰ।
ਚਲੋ ਠੀਕ ਹੈ ਭਾਜੀ, ਫਿਰ ਮੈਂ ਚੱਲਦਾ ਹਾਂ।
ਬਹਿ ਜਾਓ ਭਾਜੀ, ਤੁਹਾਡੀ ਪਸੰਦ ਦੀਆਂ ਸੇਵੀਆਂ ਬਣਾਈਆਂ ਵਾ, ਖਾ ਕੇ ਜਾਇਓ।
ਨਹੀਂ, ਪਸੰਦ ਛੱਡੋ, ਜੇ ਮੈਂ 10 ਮਿੰਟ ਹੋਰ ਇੱਥੇ ਬਹਿ ਗਿਆ ਨਾ, ਉਹ ਸਹੇਲੀ ਤੁਹਾਡੀ ਨੇ ਮੇਰੀਆਂ ਸੇਵੀਆਂ ਬਣਾ ਦੇਣੀਆਂ।
ਨਹੀਂ ਬਣਾਉਂਦੀ ਸੇਵੀਆਂ।
ਨਹੀਂ, ਤੁਹਾਨੂੰ ਪਤਾ ਹੀ ਆ ਉਹਦਾ ਫਿਰ ਜਿੱਦਾਂ ਉਹ ਬੋਲਦੀ ਹੁੰਦੀ ਆ। ਬਾਕੀ ਬਹੁਤ ਬਹੁਤ ਧੰਨਵਾਦ, ਤਾਂ ਰੋਟੀ ਖਵਾਤੀ ਮੈਨੂੰ।
ਕਦੋਂ ਦਾ ਵੇਲਾ ਫੋਨ ਕੀਤਾ ਆ, ਅਜੇ ਤੱਕ ਆਏ ਆ ਨਹੀਂ, ਕਿੱਥੇ ਬੈਠੇ ਜਾ ਕੇ। ਹਾਂ, ਲੈਂਦੇ ਘਰੇ ਇਹਨਾਂ ਨੂੰ, ਮੈਂ ਪੁੱਛਦੀ।
ਹਾਂ, ਇੱਧਰ ਬੈਠੀ ਆ?
ਹਾਂਜੀ, ਆ ਗਏ ਜਨਾਬ?
ਆਉਣਾ ਹੀ।
ਕਿੱਥੋਂ ਪਹਿਲਾਂ ਪਾ ਕੇ ਆਏ ਜੇ?
ਜਾ ਪਹਿਲਾਂ ਕਾਹਦੀਆਂ ਪਾਉਣੀਆਂ, ਤੇਰੇ ਚੱਕਰ 'ਚ ਮੈਂ ਆਪਣੀਆਂ ਦੁੱਧ ਵਾਲੀਆਂ ਸੇਵੀਆਂ ਵੀ ਛੱਡ ਆਇਆ ਉੱਥੇ ਹੀ।
ਅੱਛਾ, ਕਿੱਥੇ ਲੰਗਰ ਲੱਗਾ ਇਹ ਵੇਲੇ ਦੁੱਧ ਵਾਲੀਆਂ ਸੇਵੀਆਂ ਦਾ?
ਲੰਗਰ ਨਹੀਂ ਲੱਗਾ, ਉਹ ਤਾਂ ਮੈਂ ਤੇਰੀ ਸਹੇਲੀ ਹੈਪੀ ਘਰੋਂ ਰੋਟੀ ਖਾ ਗਿਆ।
ਕਿਉਂ?
ਹੁਣ ਤੂੰ ਜਦੋਂ ਰੋਟੀ ਨਹੀਂ ਲਾ ਕੇ ਦੇਂਗੀ ਤੇ ਮੈਂ ਤਾਂ ਕਿਸੇ ਨਾ ਕਿਸੇ ਪਾਸੋਂ ਖਾਣੀ, ਮੈਂ ਭੁੱਖਾ ਥੋੜੀ ਰਹੂੰਗਾ।
ਤੇ ਹੋਰ ਘਰ ਬਥੇਰੇ ਆ, ਉੱਧਰ ਜਾ ਕੇ ਰੋਟੀ ਖਾ ਲੈਂਦੇ। ਜ਼ਰੂਰੀ ਮਨਪ੍ਰੀਤ ਵਾਲੀ ਰੋਟੀ ਖਾਣ ਜਾਣਾ ਸੀ?
ਲੈ ਗਵਾਂਡ ਦਾ ਘਰ ਛੱਡ ਕੇ ਤੇ ਹੋਰ ਕਿਸੇ ਘਰ ਕਿਉਂ ਜਾਣਾ ਵਾ?
ਸਿੱਧਾ ਕਹੋ ਹਾਂ, ਮੇਰੇ ਹੱਥਾਂ ਨਾਲੋਂ ਜ਼ਿਆਦਾ ਉਹਦੇ ਹੱਥ ਦੀਆਂ ਰੋਟੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਵਾ।
ਤੂੰ ਆ ਕੀ ਕਹਿਣ ਡਈ ਆ? ਜਦੋਂ ਤੂੰ ਕਿਸੇ ਵੇਲੇ ਘਰ ਨਹੀਂ ਹੁੰਦੀ ਤੇ ਤੂੰ ਆਪ ਹੀ ਉਹਨੂੰ ਕਹਿ ਕੇ ਜਾਂਦੀ ਹੁੰਦੀ ਆ ਵੀ ਰੋਟੀ ਪਕਾ ਕੇ ਦੇ ਦੀ, ਤੇ ਕਈ ਵਾਰ ਤੇ ਉਹਨੇ ਭਾਬੀ ਨੇ ਰੋਟੀ ਪਕਾ ਕੇ ਦਿੱਤੀ ਮੈਨੂੰ, ਤੇ ਫਿਰ ਕੀ ਹੋਇਆ ਜੇ ਮੈਂ ਅੱਜ ਫੇਰ ਉਧਰੋਂ ਖਾ ਲਈ? ਤੇ
ਇੱਥੇ ਤੇ ਮੈਂ ਗਲਤੀ ਕਰ ਲਈ ਆ ਨਾ, ਜਿਹੜਾ ਮੈਂ ਆਪਣੀ ਸੁੱਖ ਨੂੰ ਆਪ ਹੀ ਸੱਦੇ ਦਿੰਦੀ ਰਹੀ ਆ। ਬੜਾ ਗੁੱਸਾ ਚੜਿਆ ਉਹਦਾ ਨਾਂ ਸੁਣ ਕੇ ਤੁਹਾਨੂੰ, ਹੈਂ?
ਉਹ ਕੀ ਹੋ ਗਿਆ ਤੈਨੂੰ? ਕਿੰਨੇ ਭਰੇ ਤੇਰੇ ਕੰਨ?
ਕਿੰਨੇ ਕੀ ਕਹਿਣਾ ਆ, ਅੱਜ ਅਗਲੀ ਆਪਣੇ ਮੂੰਹੋਂ ਕਹਿ ਗਈ ਆ, ਕਹਿੰਦੀ ਤੇਰਾ ਘਰ ਵਾਲਾ ਕਿੰਨਾ ਚੰਗਾ ਆ, ਉਹ ਮੈਨੂੰ ਚਾਹੀਦਾ ਸੀ।
ਉਹ ਇਦਾਂ ਹੋ ਹੀ ਨਹੀਂ ਸਕਦਾ, ਠੀਕ ਹੈ ਨਾ? ਭਾਬੀ ਨੇ ਕਿਹਾ ਹੋਣਾ ਵਾ ਵੀ ਇਹਦੇ ਸੁਭਾਅ ਵਰਗਾ ਬੰਦੇ ਦਾ ਸੁਭਾਅ ਚਾਹੀਦਾ ਮੇਰੇ ਦਾ, ਠੀਕ ਹੈ? ਅੱਛਾ, ਅੱਜ ਮੈਡਮ ਲੜ ਪਈ ਆ ਉਹਦੇ ਨਾਲ, ਤਾਂ ਹੀ ਏਡੀ ਤਪੀ ਫਿਰਦੀ ਆ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਤੁਹਾਡੀ ਕਿਸੇ ਨਾ ਕਿਸੇ ਦਿਨ ਲੜਾਈ ਜ਼ਰੂਰ ਹੋਣੀ ਜੇ, ਤੇਰਾ ਨਹੀਂ ਕੁਛ ਹੋ ਸਕਦਾ। ਆਈ ਵੱਡੀ ਨਾ ਲਾਉਣ ਡਈ ਕਿੱਡੇ ਵੰਨ ਸੋਨੇ ਮੇਰੇ।
ਅੱਜ ਉਹ ਜਾਦੂਗਰਨੀ ਕਰਕੇ ਨਾ ਮੇਰੇ ਘਰ ਵਾਲੇ ਨੇ ਮੇਰੇ ਤੇ ਹੱਥ ਚੁੱਕਿਆ ਆ, ਜਿਹੜਾ ਮੇਰੇ ਅੱਗੇ ਉੱਚੀ ਸਾਹ ਨਹੀਂ ਲੈਂਦਾ। ਸਹੀ ਕਹਿੰਦੀ ਸੀ ਅਮਨ, ਇਹਦੇ ਕੀਤੇ ਕਰਾਏ ਸਾਰੇ ਸਾਡੇ ਘਰ ਕੰਮ ਕਰ ਗਏ ਆ। ਪਾ ਤੇ ਨਾ ਇਹਨੇ ਸਾਡੇ ਘਰ ਸਿਆਪਾ, ਚੱਲ ਗਿਆ ਨਾ ਇਹਦਾ ਜਾਦੂ ਸਾਡੇ ਘਰ, ਸਾਰਾ ਕੀਤਾ ਕਰਾਇਆ ਉਹਦਾ ਹੀ ਆ। ਇਹੋ ਤਾਂ ਕੋਹ ਇਹ ਚਾਹੁੰਦੀ ਸੀ ਸਾਡੇ ਘਰ ਕਲੇਸ਼ ਪਾਉਣਾ, ਤੇ ਪਾਤਾ ਏ ਉਹਨੇ। ਇਹਨੂੰ ਅਸੀਂ ਹੱਸਦੇ ਖੇਡਦੇ ਚੰਗੇ ਨਹੀਂ ਨਾ ਲੱਗਦੇ ਦੋਵੇਂ ਜੀ। ਕੋਈ ਨਹੀਂ, ਇਹਨੇ ਸਾਡੇ ਘਰ ਕਲੇਸ਼ ਪਾਇਆ ਹੈ ਨਾ, ਰੱਬ ਕਰੇ ਇਹਨਾਂ ਦੇ ਘਰ ਵੀ ਇਦਾਂ ਹੀ ਕਲੇਸ਼ ਪਵੇ, ਇਹਨਾਂ ਦੇ ਘਰੇ ਵੀ ਨਿੱਤ ਲੜਾਈ ਪਿਆ ਕਰੇ।
ਮਨਪ੍ਰੀਤ, ਓਏ ਮਨਪ੍ਰੀਤ,
ਹਾਏ ਹਾਏ, ਕਿੱਧਰ ਡੱਫ ਕੇ ਆ ਗਿਆ, ਕਿੰਨਾ ਡੱਫਿਆ ਪਿਆ, ਡਿੱਗਣ ਦਿਆ ਈ। ਸੁਣਦੀ ਆ ਕੀ ਕਹਿੰਦਾ ਭਲਾ।
ਮਨਪ੍ਰੀਤ,
ਹਾਂਜੀ।
ਓਏ ਮਨਪ੍ਰੀਤ ਇੱਧਰ ਆ। ਨਹੀਂ ਤੂੰ ਭੈਣ ਮੇਰੀ ਗੱਲ ਸੁਣ, ਤੂੰ ਉੱਥੇ ਮਾੜੀ ਜੀ ਉਹ ਬੁੰਦੀ ਪਿੱਛੇ ਲੜਨ ਗਈ ਹਾਂ ਉੱਥੇ ਉਹਨਾਂ ਘਰ?
ਬੂੰਦੀ ਪਿੱਛੇ ਥੋੜੀ ਲੜਨ ਗਈ ਹਾਂ ਮੈਂ, ਉਹ ਤੇ ਮੈਂ ਵੈਸੇ ਹੀ ਗਈ ਸੀ, ਡੂੰਘਾ ਲੈਣ ਗਈ ਸੀ ਉੱਧਰ।
ਹੋਰ ਕਰਨ ਗਈ ਹਾਂ ਫਿਰ? ਤੇ ਫਿਰ ਇੰਨੀ ਲੜਾਈ ਕਿਉਂ ਹੋਈ ਉੱਥੇ ਜੇ ਤੂੰ ਡੂੰਘਾ ਲੈਣ ਗਈ ਹਾਂ? ਤੇ
ਉਹ ਤੇ ਹੋਰ ਕਿਸੇ ਗੱਲ ਤੋਂ ਲੜਨ ਡਈ ਸੀ ਮੇਰੇ ਨਾਲ।
ਕਿਹੜੀ ਗੱਲ ਤੋਂ ਲੜਨ ਡਈ ਦੱਸ ਮੈਨੂੰ।
ਉਹ ਤੇ ਮੇਰਾ ਨਾਂ ਜੋੜਨ ਦੀ ਸੀ।
ਕਿਹਦੇ ਨਾਲ?
ਉਹ ਭਾਜੀ ਨਹੀਂ ਆ, ਤੁਸੀਂ ਮੇਰੇ ਨਾਲ ਸਵੇਰੇ ਗੱਲ ਕਰਿਓ, ਹੁਣ ਤੁਸੀਂ ਪੀਤੀ ਬੜੀ ਆ।
ਕਿਹੜਾ ਭਾਜੀ? ਪੀਤੀ ਬੜੀ ਹੈ, ਇਹਦਾ ਕੀ ਮਤਲਬ ਹੋਇਆ? ਤੂੰ ਮੈਨੂੰ ਗੱਲ ਦੱਸ। ਮੈਂ ਠੀਕ ਹਾਂ। ਕਿਹੜਾ ਭਾਜੀ?
ਕਮਲ ਭਾਜੀ।
ਅੱਛਾ ਕਮਲ ਭਾਜੀ, ਬੜੀਆਂ ਤੈਨੂੰ ਉਹਦੀਆਂ ਫੇਵਰੇਟ ਚੀਜ਼ਾਂ ਦਾ ਪਤਾ ਆ ਨਾ ਭਾਜੀ, ਸੇਵੀਆਂ ਲਿਆਵਾਂ ਤੈਨੂੰ। ਭੈਣ ਮੇਰੀਆਂ ਚੀਜ਼ਾਂ ਦਾ ਪਤਾ ਮੈਨੂੰ ਕੀ ਪਸੰਦ ਆ?
ਤੁਸੀਂ ਹੁਣ ਡਿੱਗਣ ਡਏ, ਤੁਸੀਂ ਸਵੇਰੇ ਗੱਲ ਕਰ ਲਿਓ ਮੇਰੇ ਨਾਲ, ਹੁਣ ਮੈਨੂੰ ਮਾਰੋ ਨਾ ਹੁਣ।
ਆਹੋ ਡਿੱਗਣ ਮੈਂ ਸਰਵਿਸ ਕਰਾ ਲੇਂਗੀ ਮੇਰੇ ਕੋਲੋਂ ਆਪਣੀ। ਚੱਲ ਹੋ ਜਾ ਇੱਥੋਂ, ਚੱਲ।
ਕੋਈ ਨਹੀਂ, ਜਾਨੀ ਆ ਨਾ ਬਾਬੇ ਕੋ, ਸਵੇਰੇ ਹੀ ਜਾਨੀ ਬਾਬੇ ਕੋ। ਇਹਦੇ ਜੋ ਕੁਛ ਹੋਇਆ ਸਾਰਾ ਇਹਦੇ ਕਰਕੇ ਹੋਇਆ ਵਾ, ਇਹਨੇ ਮੈਨੂੰ ਛਿੱਤਰ ਪਵਾਏ ਅੱਜ। ਕੋਈ ਨਹੀਂ, ਬਾਬੇ ਕੋਲ ਲਿਆਉਣੀ ਕੁਛ ਕਰਾ ਕੇ, ਇਹਦਾ ਤੇ ਕੰਡਾ ਕਟਾਉਣੀ ਆ ਨਾ, ਜਿੱਦਾਂ ਇਹਨੇ ਮੈਨੂੰ ਕਟਾਇਆ ਨਾ, ਇਹਨੂੰ ਵੀ ਕਟਾਉਂਗੀ, ਇਹਨੂੰ ਵੀ। ਕੱਲ੍ਹ ਹੀ ਜਾਊਂਗੀ ਬਾਬੇ ਕੋਲ, ਵੇਖੀ ਹਾਂ।